ਸਤਿ ਸ਼੍ਰੀ ਅਕਾਲ ਦੋਸਤੋ, CIBIL DA DOCTOR ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਕ੍ਰੈਡਿਟ ਰਿਪੋਰਟ ਦੇ ਬਾਰੇ ਚ, ਜਿਨ੍ਹਾਂ ਨੇ ਕਦੀ ਜ਼ਿੰਦਗੀ 'ਚ ਲੋਨ ਹੀ ਨਹੀਂ ਲਿੱਤਾ। ਕਈ ਲੋਕ ਇਸ ਨੂੰ ਬੜੀ ਸ਼ਾਬਾਸ਼ੀ ਸਮਝਦੇ ਨੇ, ਬੜੀ ਆਪਣੀ ਵਡਿਆਈ ਸਮਝਦੇ ਨੇ ਵੀ ਅਸੀਂ ਲੋਨ ਹੀ ਨਹੀਂ ਲਿੱਤਾ ਜੀ, ਸਾਡੇ ਤਾਂ ਕਦੀ ਜ਼ਿੰਦਗੀ 'ਚ ਅਸੀਂ ਉਧਾਰ ਹੀ ਨਹੀਂ ਫੜਿਆ, ਅਸੀਂ ਤਾਂ ਹਮੇਸ਼ਾ ਕੈਸ਼ ਦਾ ਕੰਮ ਕਰਦੇ ਰਹੇ ਹਾਂ, ਅਸੀਂ ਕਦੀ ਕੋਈ ਕਿਸ਼ਤਾਂ ਤੇ ਚੀਜ਼ ਨਹੀਂ ਲੈਂਦੇ। ਅੱਜ ਦੇ ਦੌਰ ਦੇ ਵਿੱਚ ਜੇ ਤਾਂ ਤੁਸੀਂ ਇਸ ਤਰ੍ਹਾਂ ਦਾ ਕੁਝ ਕੀਤਾ ਹੈ ਤਾਂ ਬਹੁਤ ਵਧੀਆ ਗੱਲ ਹੈ, ਪਰ ਜੇ ਤੁਹਾਡੀ ਅਜੇ ਉਮਰ ਥੋੜੀ ਹੈ ਜਾਂ ਤੁਹਾਡੇ ਬੱਚਿਆਂ ਨੇ ਅੱਗੇ ਕੰਮ ਸੈੱਟ ਕਰਨਾ ਹੈ, ਉਸ ਚੀਜ਼ ਲਈ ਇਹ ਬੜਾ ਮਾਈਨਸ ਪੁਆਇੰਟ ਹੈ। ਕਿਉਂਕਿ ਇਸ ਮੌਕੇ ਤੇ ਜਦੋਂ ਤੁਸੀਂ ਕੋਈ ਲੋਨ ਲੈਣ ਦੀ ਕੋਸ਼ਿਸ਼ ਕਰੋਗੇ, ਕੋਈ ਬਿਜ਼ਨਸ ਸੈਟਅਪ ਕਰਨ ਲਈ ਕੋਸ਼ਿਸ਼ ਕਰੋਗੇ, ਤੁਸੀਂ ਕੋਈ ਹੋਮ ਲੋਨ ਲੈਣ ਦੀ ਕੋਸ਼ਿਸ਼ ਕਰੋਗੇ, ਤੁਸੀਂ ਕੋਈ ਕਾਰ ਲੋਨ ਲੈਣ ਦੀ ਕੋਸ਼ਿਸ਼ ਕਰੋਗੇ, ਜਾਂ ਤੁਹਾਡੇ ਬੱਚੇ, ਤੁਸੀਂ ਸਾਰੀ ਜ਼ਿੰਦਗੀ ਵਧੀਆ ਕੱਢ ਲਈ, ਤੁਹਾਨੂੰ ਲੋਨ ਦੀ ਲੋੜ ਨਹੀਂ ਪਈ, ਤੁਸੀਂ ਬੱਚਿਆਂ ਨੂੰ ਅੱਗੇ ਸੈੱਟ ਕਰਨਾ ਚਾਹ ਰਹੇ ਹੋ, ਤਾਂ ਬੱਚਿਆਂ ਦੀ ਉਮਰ ਅਜੇ ਘੱਟ ਹੈ, 21 ਸਾਲ ਹੈ, 22 ਸਾਲ ਹੈ, ਤਾਂ ਬੈਂਕ ਕੰਡੀਸ਼ਨ ਰੱਖ ਦਿੰਦਾ ਵੀ ਫਾਦਰ ਨੂੰ ਨਾਲ ਲਓ ਜਾਂ ਮਦਰ ਨੂੰ ਨਾਲ ਲਓ। ਤੇ ਜਦੋਂ ਤੁਹਾਨੂੰ ਲਿਆ ਲਿਆ ਜਾਂਦਾ, ਤੁਹਾਡਾ CIBIL ਹੈ ਹੀ ਨਹੀਂ ਹੈ। CIBIL ਹੈ ਹੀ ਨਹੀਂ ਹੈ ਮਤਲਬ ਤੁਸੀਂ ਕਦੀ ਲੋਨ ਹੀ ਨਹੀਂ ਲਿੱਤਾ। ਇਸ ਕੇਸ 'ਚ ਤੁਹਾਡੀ ਕ੍ਰੈਡਿਟ ਹਿਸਟਰੀ 'ਚ, ਤੁਹਾਡੀ ਕ੍ਰੈਡਿਟ ਰਿਪੋਰਟ 'ਚ -1 ਰਿਫਲੈਕਟ ਕਰਦਾ ਹੈ। CIBIL ਦੀ ਇੱਕ ਸਕੋਰਿੰਗ ਹੁੰਦੀ ਹੈ ਜਿਹੜੀ 300 ਤੋਂ ਲੈ ਕੇ 900 ਤੱਕ ਹੁੰਦੀ ਹੈ, ਜਿਹਦੇ ਵੱਖਰੇ ਵੱਖਰੇ ਕ੍ਰਾਈਟੇਰੀਆ ਨੇ, ਜਿਨ੍ਹਾਂ ਬਾਰੇ ਅਸੀਂ ਆਪਣੀ ਕਈ ਵੀਡੀਓ 'ਚ ਜ਼ਿਕਰ ਕਰ ਚੁੱਕੇ ਹਾਂ। -1 ਬਾਰੇ ਵੀ ਅਸੀਂ ਆਪਣੀ ਪਿਛਲੀ ਵੀਡੀਓ 'ਚ ਦੱਸ ਚੁੱਕੇ ਹਾਂ, ਪਰ ਇੱਥੇ ਥੋੜਾ ਜਿਹਾ ਹੋਰ ਜ਼ਿਆਦਾ ਖੁੱਲ੍ਹ ਕੇ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਲੋਨ ਲੈਣਾ ਕੋਈ ਇੰਨਾ ਕੰਪਲਸਰੀ ਤਾਂ ਨਹੀਂ ਹੈ, ਪਰ ਫਿਰ ਵੀ ਜ਼ਰੂਰੀ ਹੈ, ਕਿਉਂਕਿ ਇਹ ਸਾਡੀ ਕ੍ਰੈਡਿਟ ਹਿਸਟਰੀ, ਸਾਡੀ ਕ੍ਰੈਡਿਟ ਰਿਪੋਰਟ ਨੂੰ ਬਿਲਡ ਕਰਦਾ ਹੈ। ਬੈਂਕ ਨੂੰ ਸਾਡੀ ਬੈਂਕਿੰਗ ਹੈਬਿਟਸ ਦਾ ਪਤਾ ਲੱਗਦਾ ਹੈ ਵੀ ਸਾਡੀ ਅਟੈਂਸ਼ਨ ਕੀ ਹੈ, ਅਸੀਂ ਲੋਨ ਲੈ ਕੇ ਮੋੜ ਸਕਦੇ ਹਾਂ ਕਿ ਨਹੀਂ ਮੋੜ ਸਕਦੇ। ਜੇ ਤੁਸੀਂ ਕੋਈ ਜ਼ਿੰਦਗੀ 'ਚ ਲੋਨ ਨਹੀਂ ਲਿੱਤਾ ਤੇ ਐਮਰਜੈਂਸੀ ਤੁਹਾਨੂੰ ਆਪਣੇ ਲਈ ਜਾਂ ਬੱਚੇ ਲਈ ਲੋਨ ਦੀ ਲੋੜ ਪੈ ਜੇ ਤਾਂ ਤੁਹਾਨੂੰ ਦਿੱਕਤਾਂ ਆ ਸਕਦੀਆਂ ਨੇ ਜੇ ਤੁਹਾਡਾ CIBIL -1 ਹੈ। ਕਾਰਨ ਕੀ ਹੈ? ਕਿਉਂਕਿ ਬੈਂਕ ਨੂੰ ਤੁਹਾਡੇ ਕ੍ਰੈਡਿਟ ਹਿਸਟਰੀ ਦਾ ਪਤਾ ਹੀ ਨਹੀਂ ਹੈ, ਤੁਸੀਂ ਕਦੀ ਲੋਨ ਲਿੱਤੇ ਹੀ ਨਹੀਂ ਹੈ, ਤੁਹਾਨੂੰ ਕੋਈ ਆਦਤ ਹੀ ਨਹੀਂ ਹੈ ਕਿਸ਼ਤਾਂ ਵਾਪਸ ਮੋੜਨ ਦੀ, ਬੈਂਕ ਨੂੰ ਪਤਾ ਹੀ ਨਹੀਂ ਹੈ ਵੀ ਤੁਸੀਂ ਕਿਸ ਤਰ੍ਹਾਂ ਕਰਦੇ ਹੋ। ਉਸ ਕੇਸ ਦੇ ਵਿੱਚ ਬੈਂਕ ਡਾਈਸੀ ਹੋ ਜਾਂਦਾ ਹੈ, ਤੁਹਾਨੂੰ ਲੋਨ ਦੇ ਦੇਗਾ। ਕੁਝ ਬੈਂਕ ਨਹੀਂ ਦੇਣਗੇ ਲੋਨ, ਬਲੰਟਲੀ ਰਿਫਿਊਜ਼ ਕਰ ਦੇਣਗੇ ਵੀ ਅਸੀਂ ਸੌਰੀ ਨਹੀਂ ਦੇ ਸਕਦੇ। ਕੁਝ ਬੈਂਕ ਤੁਹਾਨੂੰ ਲੋਨ ਦੇ ਦੇਣਗੇ, ਜ਼ਰੂਰ ਦੇਣਗੇ ਉਹ, ਪਰ ਉਹ ਰੇਟ ਆਫ ਇੰਟਰਸਟ ਹਾਇਰ ਲਾਣਗੇ, ਕਿਉਂਕਿ ਉਹ ਤੁਹਾਨੂੰ ਅੰਡਰਸਟੈਂਡ ਨਹੀਂ ਕਰ ਪਾ ਰਹੇ, ਤੁਹਾਡੀ CIBIL ਸਕੋਰਿੰਗ ਨਹੀਂ ਹੈ। ਕਿਉਂਕਿ ਅੱਜ ਕੱਲ ਲੋਨ ਜਿਹੜਾ ਹੈ ਉਹ CIBIL ਸਕੋਰਿੰਗ ਨਾਲ ਰਿਲੇਟਡ ਹੈ, ਇਸ ਕਰਕੇ ਉਹਨਾਂ ਨੂੰ ਪ੍ਰੋਬਲਮ ਹੋ ਜਾਏਗੀ। ਉਹ ਤੁਹਾਨੂੰ ਲੋਨ ਦੇਣ ਤੋਂ ਨਾ ਵੀ ਕਰ ਸਕਦੇ ਹੈ ਜਾਂ ਤੁਹਾਨੂੰ ਬਹੁਤ ਜ਼ਿਆਦਾ ਵਿਆਜ ਲਗਾ ਕੇ, ਮਤਲਬ ਹਾਈਐਸਟ ਵਿਆਜ ਹੁੰਦਾ ਹੈ, ਉਹ ਲਾ ਕੇ ਤੁਹਾਨੂੰ ਲੋਨ ਦੇਣਗੇ, ਜਿਸ ਦਾ ਤੁਹਾਨੂੰ ਨੁਕਸਾਨ ਹੈ। ਸੋ ਤੁਸੀਂ ਛੋਟੇ-ਮੋਟੇ ਲੋਨ ਜ਼ਰੂਰ ਲੈਂਦੇ ਰਹੋ। 0% ਵਾਲੀਆਂ ਸਕੀਮਾਂ, ਕੰਜ਼ਿਊਮਰ ਲੋਨ ਲੈਂਦੇ ਹੋ, ਮੋਬਾਈਲ ਹੋ ਗਿਆ, ਟੀਵੀ, ਫ੍ਰਿਜ ਹੋ ਗਿਆ, ਇਸ ਤਰ੍ਹਾਂ ਦੀ ਘਰ ਕੋਈ ਲੋੜ ਪੈਂਦੀ ਹੈ ਤਾਂ 0% ਵਾਲੀਆਂ ਸਕੀਮਾਂ 'ਚ ਲੈ ਲਓ। ਉਹਨਾਂ ਵਿੱਚ ਤੁਹਾਨੂੰ ਨੋਮੀਨਲ ਜਿਹਾ ਵਿਆਜ ਪੈ ਜਾਂਦਾ ਹੈ, 100 ਕੁਛ ਰੁਪਏ CIBIL check ਕਰਨ ਦੇ ਲਿੱਤੇ ਜਾਂਦੇ ਨੇ ਕੰਪਨੀ ਵੱਲੋਂ, ਪਲੱਸ ਕੁਝ ਫਾਈਲ ਚਾਰਜਿਸ ਵਗੈਰਾ ਚਾਰਜਿਸ ਕਰ ਲਏ ਜਾਂਦੇ ਆ, 400-500 ਰੁਪਇਆ ਹੁੰਦਾ। 600-700 ਰੁਪਏ ਨਾਲ ਇੱਕ ਤੁਸੀਂ ਚੀਜ਼ ਘਰ ਲੈ ਆਉਂਦੇ ਹੋ ਜਿਹਦਾ ਤੁਹਾਡੀ ਰਕਮ ਨਹੀਂ ਟੁੱਟਦੀ, ਨਾਲੇ ਨਾਲੇ ਤੁਸੀਂ 6 ਕਿਸ਼ਤਾਂ 'ਚ ਪੈਸੇ ਮੋੜਨੇ ਆ, ਜਿਸ 'ਚ ਤੁਹਾਨੂੰ 600, 700, 800 ਰੁਪਏ ਤੱਕ ਸਿਰਫ ਐਕਸਟਰਾ ਪੈਂਦਾ। ਸੋ ਇਸ ਤਰ੍ਹਾਂ ਦੇ ਛੋਟੇ ਛੋਟੇ ਲੋਨ ਲੈ ਕੇ ਰੱਖੋ, ਕਿਉਂਕਿ ਕਈ ਵਾਰ ਮਿਸਮੈਚ ਦੀ ਵੀ ਬੜੀ ਪ੍ਰੋਬਲਮ ਹੈ। ਹੁਣ ਪਿੱਛੇ ਸਾਡੇ ਕੋਲ ਇੱਕ ਕੇਸ ਆਇਆ, ਉਸ ਦੇ ਵਿੱਚ ਬੰਦੇ ਨੇ ਆਪਣਾ ਕੋਈ ਲੋਨ ਲਿੱਤਾ ਹੀ ਨਹੀਂ ਸੀਗਾ, ਪਰ ਉਹਦੇ ਖਾਤੇ 'ਚ 19 ਲੋਨ ਬੋਲ ਰਹੇ ਸੀ। ਸਾਨੂੰ ਉਹ ਆਇਡੈਂਟੀਫਾਈ ਕਰਨ ਨੂੰ ਬਹੁਤ ਮੁਸ਼ਕਿਲ ਹੋਈ। CIBIL ਉਸ ਚੀਜ਼ ਨੂੰ ਮੰਨਣ ਨੂੰ ਹੀ ਤਿਆਰ ਨਹੀਂ ਸੀਗਾ ਵੀ ਇਸ ਬੰਦੇ ਨੇ ਲੋਨ ਨਹੀਂ ਲਿੱਤੇ। ਜੇ ਤੁਸੀਂ ਲੋਨ ਲਿੱਤੇ ਹੁੰਦੇ, ਕੋਈ ਇੱਕ ਦੋ ਲੋਨ ਹੁੰਦੇ ਤੁਹਾਡੇ ਆਇਡੈਂਟੀਫਾਈ ਹੋ ਜਾਂਦੇ ਤੇ ਸਾਨੂੰ ਤੁਹਾਡਾ ਉਹ ਰਿਮੂਵ ਕਰਾਉਣਾ ਬਹੁਤ ਸੌਖਾ ਹੋ ਜਾਂਦਾ। ਪਰ ਜੇ ਤੁਸੀਂ ਕਦੀ ਜ਼ਿੰਦਗੀ 'ਚ ਲੋਨ ਹੀ ਲਿੱਤੇ, ਪਰ ਕਿਸੇ ਹੋਰ ਦੇ ਲੋਨ ਤੁਹਾਡੇ ਖਾਤੇ 'ਚ ਬੋਲ ਪਏ ਨੇ, ਮਿਸਮੈਚ ਹੋ ਗਏ ਨੇ ਤੇ ਤੁਸੀਂ ਆਪ ਲੋਨ ਕਦੀ ਜ਼ਿੰਦਗੀ 'ਚ ਲਿੱਤੇ ਨਹੀਂ, ਤਾਂ ਉਸ ਨੂੰ ਆਇਡੈਂਟੀਫਾਈ ਕਰਨਾ, ਉਸ ਨੂੰ ਰਿਮੂਵ ਕਰਾਉਣਾ ਬਹੁਤ ਹੀ ਔਖਾ ਹੈ। ਸੋ ਇਸ ਕਰਕੇ ਤੁਸੀਂ ਛੋਟੇ-ਮੋਟੇ ਲੋਨ ਜ਼ਰੂਰ ਲੈਂਦੇ ਰਹੋ ਤਾਂ ਜੋ ਤੁਹਾਡਾ ਸਿਬਲ ਬਣਿਆ ਰਹੇ। ਸਿਬਲ ਅਸਲੀ ਜਿਹੜੇ ਸਿਬਲ ਦੀ ਕ੍ਰੈਡਿਟ ਰਿਪੋਰਟ ਹੁੰਦੀ ਹੈ, ਉਹ 1 ਲੱਖ ਦੇ ਉੱਤੇ ਦੇ ਲੋਨ ਦੀ ਮੰਨੀ ਜਾਂਦੀ ਹੈ। ਜੇ ਤੁਸੀਂ 1 ਲੱਖ ਤੋਂ ਉੱਤੇ ਦਾ ਲੋਨ ਲਓਗੇ ਤਾਂ ਤੁਹਾਡੀ ਕ੍ਰੈਡੀਬਿਲਟੀ ਦਾ ਥੋੜਾ ਜਿਹਾ ਐਨਾਲਿਸਿਸ ਹੋ ਜਾਂਦਾ ਹੈ। ਛੋਟੇ-ਮੋਟੇ ਲੋਨ ਜਿਹੜੇ ਹੁੰਦੇ, ਕੰਜ਼ਿਊਮਰ ਲੋਨ ਨੇ, ਤੁਹਾਡੇ CIBIL score ਜ਼ਰੂਰ ਠੀਕ ਕਰ ਦਿੰਦੇ ਨੇ, ਪਰ ਉਹ ਤੁਹਾਡੀ ਕ੍ਰੈਡਿਟ ਹਿਸਟਰੀ ਜਾਂ ਕ੍ਰੈਡੀਬਿਲਟੀ ਨੂੰ ਨਹੀਂ ਬਿਲਡ ਕਰਦੇ ਹੈਗੇ। ਤੇ ਸੋ ਸਾਡੀ ਇਹੀ ਰਿਕੁਐਸਟ ਹੈ ਵੀ ਲੋਨ ਲੈਣ ਦੀ ਆਦਤ ਪਾਓ, ਸਹੀ ਤੇ ਸਮੇਂ ਸਿਰ ਮੋੜੋ ਤਾਂ ਜੋ ਤੁਹਾਡੀ ਕ੍ਰੈਡਿਟ ਰਿਪੋਰਟ ਤੇ ਕ੍ਰੈਡਿਟ ਹਿਸਟਰੀ ਮੇਨਟੇਨ ਹੋਵੇ। ਉਮੀਦ ਹੈ ਸਾਡਾ ਇਹ ਚੈਨਲ ਤੁਸੀਂ ਹੁਣ ਤੱਕ ਲਾਈਕ ਕਰ ਚੁੱਕੇ ਹੋਵੋਗੇ, ਸਬਸਕ੍ਰਾਈਬ ਕਰ ਚੁੱਕੇ ਹੋਵੋਗੇ ਤੇ ਹੋਰਾਂ ਲੋਕਾਂ ਨੂੰ ਵੀ ਦੱਸੋਗੇ ਤਾਂ ਜੋ ਸਾਡੇ ਛੋਟੇ ਛੋਟੇ ਪੈਣ ਵਾਲੇ ਟਿਪਸ, ਜਿਹੜੇ ਅਸੀਂ ਛੋਟੀ ਛੋਟੀਆਂ ਵੀਡੀਓ ਬਣਾ ਕੇ 5 ਮਿੰਟ ਤੋਂ ਨੀਚੇ ਦੀਆਂ ਪਾਉਂਦੇ ਹਾਂ, ਵੀ ਲੋਕਾਂ ਦਾ ਟਾਈਮ ਵੀ ਖਰਾਬ ਨਾ ਹੋਵੇ, ਉਹਨਾਂ ਨਾਲ ਤੁਹਾਨੂੰ ਆਪਣੀ ਨੌਲੇਜ ਵਧਾਉਣ 'ਚ ਫਾਇਦਾ ਹੋਏਗਾ। ਸਾਡੇ ਛੋਟੇ ਛੋਟੇ ਚੀਜ਼ਾਂ ਨਾਲ ਤੁਹਾਨੂੰ ਕਈ ਕੁਝ ਪਤਾ ਲੱਗ ਰਿਹਾ ਹੋਏਗਾ, ਤਾਂ ਜੋ ਤੁਸੀਂ ਆਪਣੇ ਲਈ, ਜੇ ਹੁਣ ਤੁਹਾਡੀ ਉਮਰ ਕੁਝ ਜ਼ਿਆਦਾ ਹੋ ਗਈ ਹੈ ਤਾਂ ਤੁਸੀਂ ਇਸ ਚੱਕਰ 'ਚ ਨਹੀਂ ਪੈਣਾ, ਤੁਹਾਡੇ ਆਉਣ ਵਾਲੇ ਬੱਚਿਆਂ ਲਈ, ਨਵੇਂ ਯੂਥ ਲਈ, ਅਗਲੀ ਪੀੜ੍ਹੀ ਲਈ ਤੁਸੀਂ ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਗਾਈਡ ਕਰ ਸਕਦੇ ਹੋ। ਤੁਹਾਨੂੰ ਸਾਡੇ ਇਸ ਚੈਨਲ ਨਾਲ ਹੈਲਪ ਹੋ ਸਕਦੀ ਹੈ। Thank you very much.